ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧ ਰਹੀਆਂ ਸਨ ਮਾਖੋ ਦੇ ਝੁੰਡ ਵਾਂਗੂੰ ਗੜ੍ਹੀ ਵੱਲ ਨੂੰ ਬੇਮੁਹਾਰ ਫੌਜਾਂ। ਵਧ ਰਹੀਆਂ ਸਨ ਮਾਖੋ ਦੇ ਝੁੰਡ ਵਾਂਗੂੰ ਗੜ੍ਹੀ ਵੱਲ ਨੂੰ ਬੇਮੁਹਾਰ ਫੌਜਾਂ। ਚੱਲੀਆਂ ਪੁਰੀ ਆਨੰਦ ਤੋਂ ਪਹੁੰਚ ਗਈਆਂ ਸਰਸਾ ਨਦੀ ਨੂੰ ਕਰਕੇ ਪਾਰ ਫੌਜਾਂ। ਚੱਲ ਕੇ ਦਿੱਲੀ ਲਾਹੌਰ ਸਰਹੰਦ ਤੋਂ ਵੀ ਆਈਆਂ ਕਰਦੀਆਂ ਸੀ ਮਾਰੋ ਮਾਰ ਫੌਜਾਂ। ਫੈਲ ਗਈਆਂ ਸਨ ਮੱਕੜੀ ਦੇ ਵਾਂਗ ਉਦੋਂ ਚਾਰ ਚੁਫੇਰੇ ਹੀ ਬੇਸ਼ੁਮਾਰ ਫੌਜਾਂ। ਫੈਲ ਗਈਆਂ ਸਨ ਮੱਕੜੀ ਦੇ ਵਾਂਗ ਉਦੋਂ ਚਾਰ ਚੁਫੇਰੇ ਹੀ ਬੇਸ਼ੁਮਾਰ ਫੌਜਾਂ। ਦਸਮ ਪਿਤਾ ਨੇ ਕਿਹਾ ਸੀ ਖਾਲਸੇ ਨੂੰ, ਤੁਸੀਂ ਮੇਰੇ ਹੋ ਸੂਰਜ ਤੇ ਚੰਦ ਸਿੰਘੋ। ਦਸਮ ਪਿਤਾ ਨੇ ਕਿਹਾ ਸੀ ਖਾਲਸੇ ਨੂੰ, ਤੁਸੀਂ ਮੇਰੇ ਹੋ ਸੂਰਜ ਤੇ ਚੰਦ ਸਿੰਘੋ। ਕੱਲੇ ਨਹੀਂ ਅਜੀਤ ਜੁਝਾਰ ਮੇਰੇ, ਤੁਸੀਂ ਸਾਰੇ ਹੋ ਮੇਰੇ ਫਰਜ਼ੰਦ ਸਿੰਘੋ। ਘੋਰ ਸੰਕਟ ਤੇ ਦੁੱਖ ਮੁਸੀਬਤਾਂ 'ਚ ਸਦਾ ਰਹੇ ਹੋ ਵਿੱਚ ਆਨੰਦ ਸਿੰਘੋ। ਅੱਜ ਵੜ ਕੇ ਵੈਰੀ ਦੇ ਝੁੰਡ ਅੰਦਰ ਖੱਟੇ ਕਰ ਦਿਓ ਉਸ ਦੇ ਦੰਦ ਸਿੰਘੋ। ਸਿੰਘਾਂ ਜੰਗ ਅੰਦਰ ਕਰ ਪਰਤੱਖ ਦਿੱਤਾ, 1.25 ਲੱਖ ਨਾਲ ਇੱਕ ਇੱਕ ਲੜ ਸਕਦਾ। ਤੀਰਾਂ ਗੋਲੀਆਂ ਤੇਗਾਂ ਦੇ ਸਾਹਮਣੇ ਵੀ ਸੀਨਾ ਤਾਣ ਕੇ ਖਾਲਸਾ ਖੜ੍ਹ ਸਕਦਾ। ਸਾਵੇਂ ਮੌਤ ਮਰਜਾਣੀ ਨੂੰ ਤੱਕ ਕੇ ਵੀ ਉਹ ਤਾਂ ਵਾਂਗ ਹਿਮਾਲਾ ਦੇ ਅੜ ਸਕਦਾ। ਲੱਖਾਂ ਨਾਲ ਮੁਕਾਬਲਾ ਕਰਕੇ ਤੇ ਰਣਭੂਮੀ ਦੀ ਭੇਟ ਉਹ ਚੜ੍ਹ ਸਕਦਾ। ਜਿਉਂਦੇ ਗੁਰੂ ਨੂੰ ਤਾਂ ਅੱਜ ਤਾਂ ਫੜ ਲੈਣਾ, ਦੁਸ਼ਮਣ ਦਲਾਂ ਨੇ ਲਿਆ ਖਵਾਬ ਹੈ ਸੀ। ਜਿਉਂਦੇ ਗੁਰੂ ਨੂੰ ਅੱਜ ਤਾਂ ਫੜ ਲੈਣਾ, ਦੁਸ਼ਮਣ ਦਲਾਂ ਨੇ ਲਿਆ ਖਵਾਬ ਹੈ ਸੀ। ਖਾਨ ਵਜੀਦ ਨਾ ਫੁੱਲਿਆ ਸਮਾ ਰਿਹਾ ਸੀ, ਜੋ ਸਰਹੰਦ ਦਾ ਜ਼ਾਲਮ ਨਵਾਬ ਹੈ ਸੀ। ਕਿਹਾ ਸਿੱਖਾਂ ਦਾ ਗੁਰੂ ਹੁਣ ਪੇਸ਼ ਹੋ ਜਾਏ, ਨਸ਼ਾ ਤਾਕਤ ਦਾ ਬੇਹਿਸਾਬ ਹੈ ਸੀ। ਕਿਹਾ ਸਿੱਖਾਂ ਦਾ ਗੁਰੂ ਹੁਣ ਪੇਸ਼ ਹੋ ਜਾਏ, ਨਸ਼ਾ ਤਾਕਤ ਦਾ ਬੇਹਿਸਾਬ ਹੈ ਸੀ। ਗੁਰਾਂ ਤੀਰਾਂ ਦੀ ਵਾਛੜ ਦੇ ਨਾਲ ਅੱਗੋਂ ਇਸ ਗੱਲ ਦਾ ਦਿੱਤਾ ਜਵਾਬ ਹੈ ਸੀ। ਗੁਰਾਂ ਤੀਰਾਂ ਦੀ ਵਾਛੜ ਦੇ ਨਾਲ ਅੱਗੋਂ ਇਸ ਗੱਲ ਦਾ ਦਿੱਤਾ ਜਵਾਬ ਹੈ ਸੀ। ਜੂਝੇ ਜੰਗ ਅੰਦਰ ਸਿੰਘ ਸੂਰਮੇ ਸੀ, ਦਸਮ ਪਿਤਾ ਦੀ ਪਾਵਨ ਕਮਾਨ ਅੰਦਰ। ਜੂਝੇ ਜੰਗ ਅੰਦਰ ਸਿੰਘ ਸੂਰਮੇ ਸੀ, ਦਸਮ ਪਿਤਾ ਦੀ ਪਾਵਨ ਕਮਾਨ ਅੰਦਰ। ਲੱਖਾਂ ਫੌਜਾਂ ਦਾ ਟਾਕਰਾ ਕਰਨ ਦੇ ਲਈ 40 ਨਿੱਤਰੇ ਮਰਦ ਮੈਦਾਨ ਅੰਦਰ। ਬਾਜਾਂ ਵਾਲੇ ਸ਼ਮਸ਼ੀਰਾਂ ਜੋ ਬਖਸ਼ੀਆਂ ਸੀ, ਪਾਸ ਹੋ ਗਈਆਂ ਇਮਤਿਹਾਨ ਅੰਦਰ। ਸਾਫ਼ ਕਰਕੇ ਝੁੰਡਾਂ ਦੇ ਝੁੰਡ ਉਹਨਾਂ ਆਹੂ ਲਾਹੇ ਸਨ ਰਣ ਮੈਦਾਨ ਅੰਦਰ।
ਕੱਚੀ ਗੜ੍ਹੀ 'ਚ ਦਾਖਲ ਜਦ ਹੋਣ ਲੱਗਾ, ਨਾਹਰ ਖਾਂ ਇੱਕ ਪੌੜੀ ਲਗਾ ਕੇ ਤੇ, ਗੁਰਾਂ ਸਾਹਿਬ ਨੇ ਕੀਤਾ ਸੀ ਚਿੱਤ ਉਹਨੂੰ, ਬਸ ਇੱਕੋ ਹੀ ਤੀਰ ਚਲਾ ਕੇ ਤੇ। ਅੱਗੇ ਵਧਿਆ ਜਦ ਗਨੀ ਖਾਂ ਹੈ ਸੀ, ਸਿਰ ਭੰਨਿਆ ਗੁਰਜ਼ ਘੁਮਾ ਕੇ ਤੇ, ਤੀਜਾ ਉਹਨਾਂ ਦਾ ਇੱਕ ਮਰਦੂਦ ਸਾਥੀ ਨੱਸ ਗਿਆ ਸੀ ਜਾਨ ਬਚਾ ਕੇ ਤੇ। ਸਿੰਘ ਝਪਟੇ ਸਨ ਦੁਸ਼ਮਣ ਦੀ ਫੌਜ ਉੱਤੇ, ਗੁੱਸੇ ਵਿੱਚ ਝਪਟੇ ਜ਼ਖਮੀ ਸ਼ੇਰ ਜਿੱਦਾਂ। ਡਿੱਗਣ ਦੁਸ਼ਮਣ ਇਉਂ ਰਣ ਮੈਦਾਨ ਅੰਦਰ, ਡਿੱਗਣ ਬੇਰੀ ਤੋਂ ਪੱਕੇ ਹੋਏ ਬੇਰ ਜਿੱਦਾਂ। ਚੜ੍ਹੀਆਂ ਲਾਸ਼ਾਂ ਤੇ ਲਾਸ਼ਾਂ ਸਨ ਚੌਂ ਪਾਸੀਂ, ਲੱਗੇ ਦਾਣਿਆਂ ਦੇ ਹੁੰਦੇ ਢੇਰ ਜਿੱਦਾਂ। ਏਦਾਂ ਕੋਈ ਨਹੀਂ ਲੜਿਆ ਸੰਸਾਰ ਅੰਦਰ, ਸਿੰਘ ਸੂਰਮੇ ਲੜੇ ਦਲੇਰ ਜਿੱਦਾਂ। ਸਾਹਿਬਜ਼ਾਦਾ ਅਜੀਤ ਸਿੰਘ ਕੁੱਦਿਆ ਸੀ ਰਣ ਤੱਤੇ ਦੀ ਭੜਕਦੀ ਅੱਗ ਅੰਦਰ। ਸਾਹਿਬਜ਼ਾਦਾ ਅਜੀਤ ਸਿੰਘ ਕੁੱਦਿਆ ਸੀ ਰਣ ਤੱਤੇ ਦੀ ਭੜਕਦੀ ਅੱਗ ਅੰਦਰ। ਚੜ੍ਹਿਆ ਹੋਇਆ ਸੀ ਜੋਸ਼ ਕੋਈ ਖਾਸ ਉਹਦੇ, ਰੋਮ ਰੋਮ ਅੰਦਰ, ਰਗ ਰਗ ਅੰਦਰ। ਬੱਬਰ ਸ਼ੇਰ ਦੇ ਬੱਚੇ ਨੇ ਜਾਂਦਿਆਂ ਹੀ ਭਾਜੜ ਪਾਈ ਸੀ ਭੇਡਾਂ ਦੇ ਵਾਗੇ ਅੰਦਰ। ਵੀਰ ਗਤੀ ਪ੍ਰਾਪਤ ਉਹ ਕਰ ਆਖਰ, ਜਸ ਪਾ ਗਿਆ ਸਾਰੇ ਹੀ ਜੱਗ ਅੰਦਰ। ਅੱਡੀਆਂ ਚੁੱਕ ਚੁੱਕ ਤੱਕਦੀ ਰਹੀ ਹੋਣੀ, ਲੜਿਆ ਜਦੋਂ ਜੁਝਾਰ ਦਲੇਰ ਯੋਧਾ। ਝਪਟ ਝਪਟ ਕੇ ਪੈਂਦਾ ਸੀ ਦੁਸ਼ਮਣਾਂ ਤੇ, ਲੱਗ ਰਿਹਾ ਸੀ ਜ਼ਖਮੀ ਕੋਈ ਸ਼ੇਰ ਯੋਧਾ। ਚਾਰੇ ਪਾਸੇ ਤੋਂ ਹੋ ਗਿਆ ਜਦੋਂ ਹਮਲਾ, ਚੱਕਰ ਵਿਊਹ 'ਚ ਫਸ ਗਿਆ ਫੇਰ ਯੋਧਾ। ਟਿੱਡੀ ਦਲਾਂ ਦੀਆਂ ਸਫਾਂ ਵਲੇਟ ਕੇ ਤੇ ਹੋ ਗਿਆ ਸੀ ਅੰਤ ਨੂੰ ਢੇਰ ਯੋਧਾ। 40 ਸਿੰਘ ਤੇ ਲੱਖਾਂ ਦੀ ਫੌਜ ਉਧਰ, ਸੱਚੀ ਮੁੱਚੀ ਕਮਾਲ ਦੀ ਜੰਗ ਹੈ ਸੀ। ਪੰਜਾਂ ਪੰਜਾਂ ਦੇ ਜਥੇ ਬਣਾ ਦਾਤੇ, ਸੋਹਣਾ ਵਰਤਿਆ ਜੰਗ ਦਾ ਢੰਗ ਹੈ ਸੀ। ਪੈਰ ਧਰੇ ਸਨ ਭਖਦੇ ਅੰਗਿਆਰਿਆਂ ਤੇ, ਤੱਕ ਤੱਕ ਮੌਤ ਵੀ ਹੋ ਰਹੀ ਦੰਗ ਹੈ ਸੀ। ਜਾਚਕ ਜੱਗ ਦੇ ਸਾਰੇ ਇਤਿਹਾਸ ਅੰਦਰ, ਬੇਜੋੜ ਵਿਲੱਖਣ ਇਹ ਜੰਗ ਹੈ ਸੀ। ਜੱਗ ਦੀ ਇਸ ਅਨੋਖੜੀ ਜੰਗ ਅੰਦਰ, ਮੱਥਾ ਲੱਖਾਂ ਨਾਲ ਲਾਇਆ ਸੀ ਪਾਤਸ਼ਾਹ ਨੇ। ਜੱਗ ਦੀ ਇਸ ਅਨੋਖੜੀ ਜੰਗ ਅੰਦਰ, ਮੱਥਾ ਲੱਖਾਂ ਨਾਲ ਲਾਇਆ ਸੀ ਪਾਤਸ਼ਾਹ ਨੇ। ਸਭ ਨੂੰ ਮੌਤ ਦੀ ਘੋੜੀ ਚੜ੍ਹਾਉਣ ਵੇਲੇ ਸੌ ਸੌ ਸਗਨ ਮਨਾਇਆ ਸੀ ਪਾਤਸ਼ਾਹ ਨੇ। ਚੜ੍ਹਿਆ ਕਰਜ਼ਾ ਜੋ ਪੁਰਖ ਅਕਾਲ ਜੀ ਦਾ, ਕਿਸ਼ਤਾਂ ਵਿੱਚ ਹੀ ਲਾਹਿਆ ਸੀ ਪਾਤਸ਼ਾਹ ਨੇ। ਆਖਰ ਮਿੱਤਰ ਪਿਆਰੇ ਨੂੰ ਖਿੜੇ ਮੱਥੇ, ਜਾਚਕ ਹਾਲ ਸੁਣਾਇਆ ਸੀ ਪਾਤਸ਼ਾਹ ਨੇ। ਆਖਰ ਮਿੱਤਰ ਪਿਆਰੇ ਨੂੰ ਖਿੜੇ ਮੱਥੇ, ਜਾਚਕ ਹਾਲ ਸੁਣਾਇਆ ਸੀ ਪਾਤਸ਼ਾਹ ਨੇ। ਜਾਚਕ ਹਾਲ ਸੀ ਸੁਣਾਇਆ ਪਾਤਸ਼ਾਹ ਨੇ। ਧੰਨਵਾਦ।